ਯਾਨੀ ਕਿ ਕਣਕ ਮੱਚਣ ਦਾ ਜਿਹੜਾ ਆਇਆ, ਬਹੁਤ ਔਖੀ ਘੜੀ 'ਚ ਸਾਡਾ ਕਿਸਾਨਾਂ ਦਾ ਬਹੁਤ ਮਾੜਾ ਹਾਲਤ ਹੋਇਆ। ਐਮ ਐਲ ਏ ਸਾਹਿਬ ਆਏ ਆ, ਜਿਹੜੇ ਹੁਣ ਸਤਾਰਾਂ ਅਠਾਰਾਂ ਕਿਸਾਨਾਂ ਨੂੰ ਥੋੜ੍ਹੀ ਥੋੜ੍ਹੀ ਰਾਸ਼ੀ ਦੇ ਕੇ, ਚੱਲ ਇਹਨਾਂ ਹੌਸਲਾ ਇੱਕ ਮਦਦ ਹੁੰਦੀ ਹੈ। ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਥੋੜ੍ਹਾ ਜਿਹਾ ਵੀ ਸੇਵਾ ਕਰਨਾ ਆਪਦੇ ਸਾਥੀਆਂ ਵੱਲੋਂ, ਆਪਦੇ ਪਰਸਨਲ ਖਰਚੇ ਚੋਂ। ਜੋ ਸਰਕਾਰ ਦਾ ਤਾਂ ਐਮ ਐਲ ਏ ਸਾਹਿਬ ਨੇ ਦੱਸਿਆ ਵੀ ਸਰਕਾਰ ਤਾਂ ਉਹ ਵੱਖਰੀ ਗਦੌਰੀ ਤੇ ਕੁਛ ਤਰ੍ਹਾਂ ਮੁਆਵਜ਼ਾ ਮਿਲੂ ਵੱਖਰਾ।
ਸਾਡੀ ਬਹੁਤ ਦੋ ਤਿੰਨ ਵਾਰੀ ਹੈਲਪ ਕਰਕੇ ਗਏ ਜੋ, ਤੇ ਅੱਜ ਇਹਨਾਂ ਨੇ ਸਾਡਾ ਬਹੁਤ ਵੱਡਾ ਹੌਸਲਾ ਵਧਾਇਆ। ਸਾਡੇ ਕੋਲੇ ਹੋਰ ਕੋਈ ਪਾਰਟੀ ਦਾ ਬੰਦਾ ਨਹੀਂ ਆਇਆ ਜੀ, ਕੋਈ ਵੀ ਨੁਮਾਇੰਦਾ ਕੋਈ ਵੀ ਨਹੀਂ ਆਇਆ।
ਜੇ ਕਿਸਾਨ ਆ ਤਾਂ ਅਸੀਂ ਹੈਗੇ ਆ। ਸਭ ਤੋਂ ਵੱਡੀ ਗੱਲ ਇਹ ਆ, ਨਾ ਤਾਂ ਇਹਦੇ ਨਾਲ ਜਿਹੜੀ ਅਸੀਂ ਮਦਦ ਕੀਤੀ ਆ ਕੋਈ ਆਏ ਆ ਵੀ ਇਹਨਾਂ ਦਾ ਜਿਹੜਾ ਪੂਰਾ ਪੈ ਜਾਊਗਾ, ਪਰ ਸਾਡੇ ਵੱਲੋਂ ਇੱਕ ਉਪਰਾਲਾ ਇੱਕ ਛੋਟਾ ਜਿਹਾ, ਮੇਰੇ ਯਾਰ ਦੋਸਤ ਜਿੰਨੇ ਵੀ ਅਸੀਂ ਸਾਰਿਆਂ ਨੇ ਸੋਚਿਆ ਸੀ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਇੱਥੇ ਨਹੀਂ, ਅਸੀਂ ਢਿੱਲਵਾਂ ਵੀ ਕੋਠੇ ਮਾਲਾ ਸਿੰਘ ਵਾਲੇ ਉੱਥੇ ਵੀ ਮਦਦ ਕਰ ਰਹੇ ਹਾਂ। ਸੋ ਅਸੀਂ ਆਪਦੇ ਵੱਲੋਂ ਦਸ ਦਸ ਹਜ਼ਾਰ ਰੁਪਈਆ ਜਿੰਨੇ ਵੀ ਕਿਸਾਨ ਵੀਰਾਂ ਦੀ ਜਿਹੜੀ ਅੱਗ ਲੱਗਣ ਕਾਰਨ ਫਸਲ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਦਿੱਤਾ।